ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਪਹਿਲੇ ਨੰਬਰ ਤੇ ਟੌਪ ਬਰੀਡ ਡਾਇਮੰਡ ਪੀਸ ਆ, ਨਗੀਨਾ ਹੀ ਆ, ਦੇਖ ਸਕਦੇ ਆ ਤੁਸੀਂ। ਤੇ ਜੇ ਗੱਲ ਕਰੀਏ ਇਹਦੀ ਹਾਈਟ ਦੀ, ਹਾਈਟ ਚੈੱਕ ਕਰ ਲਓ, ਫੁੱਲ ਹਾਈਟ ਹੈ ਇਹਦੀ ਬਾਈ ਜੀ। ਤੇ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ। ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਵੱਲੋਂ ਤਾਂ ਐਕਸਟਰਾ ਆਰਡੀਨਰੀ ਆ। ਤੇ ਲੰਬਾਈ ਦੀ ਗੱਲ ਕਰੀਏ ਤਾਂ ਇਹ ਘੱਟ ਤੋਂ ਘੱਟ 7 ਤੋਂ 8 ਫੁੱਟ ਲੰਮੀ ਹੋਊਗੀ ਤੇ 6 ਫੁੱਟ ਉੱਚੀ ਹੋਊਗੀ। ਫੇਸ ਬਿਊਟੀ ਚੈੱਕ ਕਰ ਲਓ। ਤੇ 5 ਮੰਥ ਦੀ ਬਾਈ ਜੀ ਇਹ ਗੱਭਣ ਆ, ਦੁੱਧੋਂ ਡਰਾਈ ਕਰਤੀ ਆ। ਤੇ ਜੇ ਗੱਲ ਕਰੀਏ ਇਹਦੇ ਸੀਮਨ ਦੀ, ਸੀਮਨ ਰਿਕਾਰਡ ਤੁਹਾਨੂੰ ਪ੍ਰੋਪਰ ਸਾਰਾ ਦੱਸ ਦਿੰਦੇ ਆ। ABS ਦੇ ਬਰੂਡ ਸੀਮਨ ਦੀ ਤਾਂ ਖੁਦ ਆ ਇਹ। ਅੱਗੇ ਇਹਨੂੰ ਸੈਕਸਡ ਸੀਮਨ ਲੱਗਿਆ ਵਾ ਸਨੋਮੈਨ ਦਾ। ਆਹ ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਮੈਨੂੰ ਉਹਦਾ ਮੰਨ ਕੇ ਚੱਲੋ ਫੁੱਲ ਹਾਈਟ ਦੇ ਵਿੱਚ ਆ, ਇਦੂੰ ਉੱਤੇ ਕੱਦ ਕਿਸੇ ਵਹਿੜ ਦਾ ਨਹੀਂ ਹੁੰਦਾ। ਤੇ ਪਿੱਛੇ ਤੋਂ ਚੌੜਾਈ ਚੜੂਈ ਚੈੱਕ ਕਰ ਲਓ, ਪਿੱਠ ਪੁੱਠ ਬਹੁਤ ਚੌੜੀ ਆ। ਤੇ ਹਜੇ ਹਵਾਨਿਆਂ ਦੇਖ ਸਕਦੇ ਹੋ ਤੁਸੀਂ। ਤੇ ਦੁੱਧੋਂ ਡਰਾਈ ਕਰੀ ਨੂੰ ਬਾਈ ਇਹਨੂੰ 20 ਤੋਂ 22 ਦਿਨ ਹੋ ਗਏ ਆ ਤੇ 5 ਮੰਥ ਦੀ ਗੱਭਣ ਆ ਇਹ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਬਾਈ ਦੁੱਧ ਇਹਨੇ 46 47 ਲੀਟਰ ਕੱਢਿਆ ਹੋਇਆ ਦੂਜੇ ਸੂਏ, ਹੁਣ ਤੀਜੇ ਸੂਏ ਲਈ ਪ੍ਰੈਗਨੈਂਟ ਆ ਇਹ। ਆ ਥਣ ਚੈੱਕ ਕਰ ਲਓ, ਹੁਣ ਨੇੜੇ ਤੋਂ ਵੀ ਕਰਾ ਦਿੰਦੇ ਆ, ਦੇਖ ਸਕਦੇ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਗੁਲਾਬੀ ਥਣ ਹੈਗਾ। ਤੇ ਬਹੁਤ ਸੋਹਣਾ ਕਰਮ ਵਾਲੀ ਅਡਰ ਤਿਆਰ ਕਰਕੇ ਸੂੰਦੀ ਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਰੇਟ ਇਹਦਾ ਅੱਜ ਦੀ ਘੜੀ ਵਾਜਬ ਰੇਟ ਹੀ ਹੋਊਗਾ, ਤੇ ਜਦੋਂ ਤਿਆਰ ਹੋਊਗੀ ਉਹ ਦੱਸਣ ਦੀ ਲੋੜ ਨਹੀਂ ਵੀ ਇਹ ਕਿੰਨੇ ਕੁ ਪੈਸਿਆਂ ਦੀ ਹੈਗੀ। ਤੇ ਰੇਟ ਇਹਦਾ ਫੋਨ ਤੇ ਹੋਊਗਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਤੇ ਅੱਗੇ ਤੁਸੀਂ 2 ਨੰਬਰ ਤੇ ਦੇਖ ਸਕਦੇ ਆ ਬਾਈ ਜੀ, ਦੂਜੇ ਸੂਏ ਸੂੰਦੀ ਆ ਵਹਿੜ, ਫੁੱਲ ਹਾਈਟ ਦੇ ਵਿੱਚ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੇ ਥਣ ਥੁਣ ਚੈੱਕ ਕਰ ਲਓ ਨੇੜੇ ਤੋਂ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਸੂਣ ਦੇ ਵਿੱਚ ਇਹਦੇ 7 ਤੋਂ 8 ਦਿਨ ਬਾਕੀ ਪਏ ਆ ਹਜੇ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਇਹਨੇ ਦੁੱਧ ਬਾਈ ਜੀ ਦਿੱਤਾ 20 ਕਿਲੋ। ਤੇ ਹਜੇ ਹਵਾਨੇ 'ਚ ਦੇਖ ਸਕਦੇ ਆ ਵਲ ਢਿੱਲਾਂ ਬਹੁਤ ਪਈਆਂ ਕਰਮ ਵਾਲੀ, ਪੂਰੀ ਸੀਲ ਠੰਡੀ ਆ। ਪੂਰਾ ਹਫਤੇ ਤਾਈਂ ਅਡਰ ਪੂਰਾ ਤਿਆਰ ਕਰਕੇ ਕਰਮ ਵਾਲੀ ਨੇ ਸੂਣਾ। ਫੇਸ ਕੁਆਲਿਟੀ ਫਿਰ ਚੈੱਕ ਕਰ ਲਓ ਨੇੜੇ ਤੋਂ, ਬਹੁਤ ਸੋਹਣੀ ਵੱਛੀ ਹੈ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ ਬਾਈ ਜੀ, ਭਾਵੇਂ ਐਂ ਬਹਿ ਜਾਓ, ਕੁਛ ਨਹੀਂ ਕਹਿੰਦੀ ਕਰਮ ਵਾਲੀ। ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ ਤੇ ਕੱਦ ਕਾਠ ਵਧੀਆ ਬਾਈ ਜੀ ਇਹਦਾ। ਲੇਵਾ ਇੱਕ ਵਾਰੀ ਫੇਰ ਚੈੱਕ ਕਰ ਲਓ ਬਾਈ ਜੀ, ਬਹੁਤ ਸੋਹਣਾ ਕਰਮ ਵਾਲੀ ਅਡਰ ਤਿਆਰ ਕਰਦੀ ਆਉਂਦੀ ਆ। ਤੇ ਫੇਸ ਬਿਊਟੀ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਆ। ਤੇ ਦੁੱਧ ਬਾਈ ਜੀ ਮੌਜ ਨਾਲ 20 22 ਕਿਲੋ ਦੇਈ ਜਾਣਾ ਇਹਨੇ। ਤੇ ਪ੍ਰਾਈਜ਼ ਇਹਦਾ ਵੀ ਨਾਰਮਲ ਹੀ ਹੋਊਗਾ ਤੇ ਹੋਊਗਾ ਫੋਨ ਤੇ। ਅੱਜ ਦੀ ਵੀਡੀਓ ਮੇਰੇ ਆਪਦੇ ਘਰ ਤੋਂ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਸੇਲ ਲਈ ਲਿਆਇਆ, ਜਿਹਦੇ ਵਿੱਚ ਇੱਕ ਤੁਸੀਂ ਦੇਖ ਸਕਦੇ ਹੋ ਤੋਕੜ ਗੱਭਣ, ਡਾਇਮੰਡ ਪੀਸ, ਫੁੱਲ ਕੱਦ ਕਾਠ ਦੀ ਆ, ਤੇ ਇੱਕ ਤਾਜੀ ਸੂਣ ਵਾਲੀ ਆ, ਜਿਹਦੇ ਕੁਛ ਕੁ ਦਿਨ ਬਾਕੀ ਪਏ ਆ। ਜੇ ਮੇਰੇ ਕਿਸੇ ਕਿਸਾਨ ਭਰਾ ਨੂੰ ਦੋਨਾਂ ਵਹਿੜਾਂ 'ਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ Himmatpura, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਆਪਣਾ 8699 ਬਾਈ 99728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।